ਤਾਂ ਪੰਜਾਬ ਦੇ ਵਿੱਚ ਸੜਕ ਹਾਦਸਿਆਂ 'ਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ ਤੇ ਇਸੇ ਦੌਰਾਨ ਕਈ ਕੀਮਤੀਆਂ ਜਾਨਾਂ ਤੱਕ ਵੀ ਚਲੇ ਜਾਂਦੀਆਂ ਨੇ। ਤੇ ਇਸੇ ਵਿਚਾਲੇ ਇੱਕ ਹੋਰ ਖਬਰ ਮੰਦਭਾਗੀ ਹੈ, ਜਿੱਥੇ ਡੰਗਰ ਮੂਹਰੇ ਆਉਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਫਿਲਹਾਲ ਉਸ ਨੌਜਵਾਨ ਦੀ ਤਸਵੀਰ ਵੀ ਸਾਹਮਣੇ ਆਈ ਹੈ, ਜਿੱਥੇ ਇਹ ਮਾਪਿਆਂ ਦਾ ਇਕਲੌਤਾ ਸੋਹਣਾ ਸੁਨੱਖਾ ਮੁੰਡਾ ਸੀਗਾ, ਸ਼ਾਪਿੰਗ ਕਰਕੇ ਆ ਰਿਹਾ ਸੀ ਤੇ ਉਸੇ ਦੌਰਾਨ ਡੰਗਰ ਮੂਹਰੇ ਆ ਜਾਂਦੇ ਨੇ ਅਤੇ ਉਸ ਤੋਂ ਬਾਅਦ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਜਿਸ ਦੇ ਵਿੱਚ ਇੱਕ ਸੋਹਣੇ ਸੁਨੱਖੇ ਮੁੰਡੇ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਜੋ ਜ਼ਖਮੀ ਨੌਜਵਾਨ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ, ਉਸ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਆਪਣੇ ਦੋਸਤ ਦੇ ਨਾਲ ਜਿਹੜਾ ਹੈਗਾ ਸ਼ਾਪਿੰਗ ਕਰਕੇ ਘਰ ਨੂੰ ਅਸੀਂ ਵਾਪਸ ਆ ਰਹੇ ਹੁੰਦੇ ਨੇ। ਅਬੋਹਰ ਦੀ ਪੂਰੀ ਘਟਨਾ ਹੈ ਤਾਂ ਉਸ ਦੌਰਾਨ ਸੜਕ ਉੱਤੇ ਡੰਗਰ ਆ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦਾ ਜਿਹੜਾ ਮੋਟਰਸਾਈਕਲ ਹੈ ਉਸ ਦੇ ਵਿੱਚ ਵੱਜਦਾ ਹੈ। ਮੈਂ ਤਾਂ ਜ਼ਖਮੀ ਹੋ ਚੁੱਕਿਆ ਗੰਭੀਰ ਰੂਪ ਦੇ ਵਿੱਚ, ਪਰ ਜਿਹੜਾ ਉਸਦਾ ਦੋਸਤ ਹੈ ਉਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਜਿਸ ਨੌਜਵਾਨ ਦੀ ਮੌਤ ਹੋਈ ਹੈ, ਦੋ ਭੈਣਾਂ ਹੈ ਅਤੇ ਮਾਂ-ਬਾਪ ਨੇ ਇਹੀ ਇਕਲੌਤਾ ਸਹਾਰਾ ਸੀਗਾ ਆਪਣੇ ਘਰਦਿਆਂ ਦਾ ਕਿ ਘਰ ਦਾ ਜੋ ਵੀ ਪਾਲਣ ਪੋਸ਼ਣ ਹੈ, ਜੋ ਵੀ ਆਪਣਾ ਘਰ ਦਾ ਖਰਚਾ ਸੀ, ਉਹ ਇਸੇ ਦੇ ਬਦੌਲਤ ਚੱਲਦਾ ਹੁੰਦਾ ਸੀ। ਪਰ ਹੁਣ ਮਾਪੇ ਦੇ ਸਿਰ ਉੱਤੇ ਉਹ ਵੀ ਉੱਠ ਚੁੱਕਿਆ, ਜਿੱਥੇ ਪਰਿਵਾਰਕ ਮੈਂਬਰਾਂ ਦਾ ਇੱਕ ਪਾਸੇ ਤਾਂ ਰੋ ਰੋ ਬੁਰਾ ਹਾਲ ਹੈ, ਪਰ ਦੱਸਿਆ ਜਾ ਰਿਹਾ ਕਿ ਇਸ ਹਫਤੇ ਦੇ ਵਿੱਚ ਵਿੱਚ ਇਹ ਦੋ ਮੌਤਾਂ ਹੋ ਚੁੱਕੀਆਂ ਨੇ, ਜਦੋਂ ਡੰਗਰ ਸੜਕ ਉੱਤੇ ਆ ਜਾਂਦੇ ਨੇ ਤੇ ਅਜਿਹੇ ਹਾਦਸੇ ਵਾਪਰਦੇ ਨੇ। ਇਹ ਸਿਰਫ ਅਬੋਹਰ ਦੀ ਘਟਨਾ ਸਾਹਮਣੇ ਨਹੀਂ ਆਈ, ਬਲਕਿ ਅਜਿਹੀਆਂ ਵੱਖ-ਵੱਖ ਥਾਵਾਂ ਤੋਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਜਾਨੀ ਨੁਕਸਾਨ ਵੀ ਹੋ ਜਾਂਦਾ, ਮਾਲੀ ਨੁਕਸਾਨ ਵੀ ਹੋ ਜਾਂਦਾ। ਪਰ ਇੱਥੇ ਇੱਕ ਕੀਮਤੀ ਜਾਨ ਚਲੇ ਗਈ ਹੈ, ਜਿੱਥੇ ਮਾਪਿਆਂ ਦਾ ਇਸ ਸੋਹਣੇ ਸੁਨੱਖੇ ਮੁੰਡੇ ਦੀ ਜਿਹੜੀ ਹੈਗੀ ਹੈ ਡੰਗਰ ਮੂਹਰੇ ਆਉਣ ਦੇ ਨਾਲ ਜਿਹੜੀ ਆ ਮੌਤ ਹੋ ਜਾਂਦੀ ਹੈ, ਕਿਉਂਕਿ ਸ਼ਾਪਿੰਗ ਕਰਕੇ ਖੁਸ਼ੀ-ਖੁਸ਼ੀ ਘਰ ਜਾ ਰਹੇ ਹੁੰਦੇ ਨੇ, ਪਰ ਇਹ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਉਹ ਹਾਦਸੇ ਦਾ ਸ਼ਿਕਾਰ ਹੋ ਜਾਣਗੇ ਤੇ ਉਸ ਤੋਂ ਬਾਅਦ ਉਸਦੀ ਮੌਤ ਹੋ ਜਾਵੇਗੀ। ਫਿਲਹਾਲ ਪ੍ਰਸ਼ਾਸਨ ਵੀ ਇਸ ਮਾਮਲੇ ਦੀ ਕਾਰਵਾਈ ਦੇ ਵਿੱਚ ਲੱਗਿਆ ਹੋਇਆ ਕਿ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪੀੜਤ ਨੌਜਵਾਨ ਅਤੇ ਪ੍ਰਸ਼ਾਸਨ ਕਾਰਵਾਈ ਕਿਸ ਤਰੀਕੇ ਦੀ ਕਰ ਰਿਹਾ, ਸੁਣ ਲੈਂਦੇ।
ਕੀ ਨਾਮ ਹੈ ਤੁਹਾਡਾ ਜੀ?
ਗੁਰਤੇਜ ਸਿੰਘ।
ਹਰਦੇਵ ਸਿੰਘ। ਕੀ ਗੱਲ ਹੋਈ ਹੈ?
ਅਸੀਂ ਬਾਈਕ 'ਤੇ ਆ ਰਹੇ ਸੀਗੇ, ਅੱਗੋਂ ਢੱਠਾ ਆ ਗਿਆ ਅਤੇ ਬਹਾਦਰ ਖੇੜੇ ਤੋਂ ਜੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ? ਬਹਾਦਰ ਖੇੜੇ ਤੋਂ।
ਹਾਂਜੀ।
ਕਿਹੜੀ ਜਗ੍ਹਾ ਜਾ ਰਹੇ ਸੀ?
ਅਬੋਹਰ।
ਅਬੋਹਰ ਆ ਰਹੇ ਸੀਗੇ।
ਹਾਂਜੀ।
ਤੇ ਰਹਿਣ ਵਾਲੇ ਕਿੱਥੋਂ ਦੇ ਤੁਸੀਂ?
ਮੈਂ ਬਹਾਦਰ ਖੇੜੇ ਦਾ, ਮੇਰਾ ਬੇਲੀ ਢਾਬਾ ਕੋਕਰੀਆਂ ਦਾ।
ਤੁਹਾਡਾ ਬੇਲੀ ਢਾਬਾ ਕੋਲ, ਉਹਦਾ ਕੀ ਨਾਮ ਹੈਗਾ?
ਸੰਜੂ ਜੀ।
ਹਾਂਜੀ?
ਸੰਜੂ।
ਸੰਧੂ?
ਸੰਜੂ ਸੰਜੂ।
ਸੰਜੂ, ਠੀਕ।
ਹਾਂਜੀ।
ਪਿਤਾ ਦਾ ਨਾਮ ਤੁਹਾਡੇ ਕੀ ਹੈ ਜੀ?
ਸੁਖਰਾਜ ਸਿੰਘ।
ਸੁਖਤਾਰ ਸਿੰਘ?
ਸੁਖਰਾਜ ਸਿੰਘ।
ਸੁਖਰਾਜ ਸਿੰਘ। ਉਹਦੇ ਪਿਤਾ ਦਾ ਨਾਮ ਧਿਆਨ ਹੈ?
ਟਿੱਲੂ।
ਬਿੱਲੂ?
ਟਿੱਲੂ ਟਿੱਲੂ।
ਕਿੱਲੂ, ਠੀਕ ਹੈ ਜੀ। ਤੁਸੀਂ ਬਹਾਦਰ ਖੇੜਾ ਦੇ ਗਏ ਹੋ ਤੇ ਉਹ ਢਾਬਾ ਕੋਕਰੀਆਂ ਦਾ?
ਹਾਂਜੀ।
ਠੀਕ ਹੈ ਜੀ।
ਸਰ, ਕੀ ਨਾਮ ਤੁਹਾਡਾ ਜੀ?
ਜਗਮੋਹਨ ਸਿੰਘ ਜੀ।
ਜਗਮੋਹਨ ਸਿੰਘ। ਕੀ ਗੱਲ ਹੋਈ ਹੈ ਜੀ ਅੱਜ?
ਇਹ ਇੱਥੇ ਸਾਨੂੰ ਕਾਲ ਆਈ ਜੀ ਦਸ ਤੇਤੀ 'ਤੇ ਵੀ ਐਕਸੀਡੈਂਟ ਹੋ ਗਿਆ ਉੱਥੇ ਰਾਏਪੁਰ।
ਰਾਏਪੁਰੇ?
ਹਾਂਜੀ, ਰਾਏਪੁਰੇ ਕੋਲੇ।
ਹਾਂਜੀ।
ਅਸੀਂ ਗਏ ਅਤੇ ਉੱਥੇ ਫਿਰ ਪੇਸ਼ੈਂਟ ਚੱਕਿਆ ਅਤੇ ਦੂਸਰੇ ਦੇ ਨਾਲ ਤਾਂ ਥੋੜ੍ਹੀ ਮੋਟੀ ਚੋਟ ਆਈ ਆ ਅਤੇ ਇਹਦੀ ਲੜਕੇ ਦੀ ਮੈਨੂੰ ਲੱਗਦਾ ਡੈ ਮੌਕੇ 'ਤੇ ਡੈਥ ਹੋ ਗਈ ਸੀ।
ਅੱਛਾ। ਅੱਛਾ। ਇੱਕ ਦੀ ਡੈਥ ਹੋ ਗਈ ਹੈ। ਤੇ ਕਿਸ ਚੀਜ਼ ਤੇ ਸੀਗੇ?
ਇਹ ਇਹ ਬਾਈਕ 'ਤੇ ਸੀ ਦੋਨੇ ਜਣੇ।
ਬਾਈਕ ਤੇ ਸੀਗੇ ਤੇ ਆਪਣੇ ਸੀਤੋ ਤੋਂ ਉਧਰ ਜਾ ਰਹੇ ਸੀਗੇ?
ਹਾਂਜੀ, ਅਸੀਂ ਤਾਂ ਘਰੇ ਜਾ ਰਹੇ ਸੀ ਆਪਣੇ।
ਸੀਤੋ ਘਰੇ। ਕੋਈ ਜਾਣਕਾਰੀ ਮਿਲੀ ਕਿੱਥੋਂ ਦੀ? ਕੋਈ ਆਧਾਰ ਕਾਰਡ ਵਗੈਰਾ ਕੁਝ ਮਿਲਿਆ?
ਨਹੀਂ, ਅਭੀ ਨਹੀਂ ਮਿਲਿਆ ਜੀ ਕੋਈ।
ਅੱਛਾ ਜੀ। ਤੇ ਮਤਲਬ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ?
ਅਸੀਂ ਠੱਠਾ ਵੱਜਿਆ ਜੀ ਵਿੱਚ।
ਠੱਠਾ ਵੱਜਿਆ ਤੇ ਇੱਕ ਘਾਇਲ ਹੈ ਤੇ ਇੱਕ ਦੀ ਇੱਕ ਡੈਡ ਹੋ ਚੁੱਕਾ ਹੈ।
ਹਾਂਜੀ ਹਾਂਜੀ। ਹਾਂ, ਇੱਕ ਇੱਕ ਡੈੱਡ ਹੋ ਚੁੱਕੀ।
ਤੇ ਨਾਮ ਐਡਰੈਸ ਕੋਈ ਪਤਾ ਨਹੀਂ ਚੱਲਿਆ?
ਨਹੀਂ, ਨਾਂ ਨਹੀਂ ਹਜੇ ਪਤਾ ਲੱਗਿਆ ਨਹੀਂ।
ਠੀਕ ਹੈ ਜੀ, thank you ਜੀ। ਇੱਥੇ ਕੀ ਹਾਲਾਤ ਹੈ, ਕੀ ਸੂਚਨਾ ਹੈ ਜੀ?
ਆਪਣੇ ਕੋਲ ਦੋ ਪੇਸ਼ੈਂਟ ਆਏ ਹੈ ਐਕਸੀਡੈਂਟ, ਰੋਡ ਐਕਸੀਡੈਂਟ ਵਾਲੇ।
ਹਾਂਜੀ ਹਾਂਜੀ।
ਇੱਕ ਦਾ ਨਾਮ ਹੈ ਗੁਰਤੇਜ, ਉੱਨੀ ਸਾਲ ਉਮਰ ਹੈ, ਔਰ ਦੂਸਰੇ ਦਾ ਨਾਮ ਹੈ ਆਪਣੇ ਸੰਜੂ, ਛੱਬੀ ਸਾਲ ਉਮਰ ਹੈ।
ਹਾਂਜੀ। ਅੱਛਾ ਜੀ।
ਸੰਜੂ ਜਿਹੜਾ ਸੀ ਬਾਈਕ ਚਲਾ ਰਿਹਾ ਸੀਗਾ, ਉਹਦੀ ਮੌਕੇ 'ਤੇ ਹੀ ਮੌਤ ਹੋ ਗਈ ਹੈ।
ਠੀਕ ਹੈ ਜੀ। ਠੀਕ ਹੈ।
ਆਪਣੇ ਕੋਲ ਬਰੋਡ ਡੈਡ ਆਇਆ।
ਠੀਕ ਹੈ ਜੀ।
ਜਿਹੜਾ ਦੂਸਰਾ ਗੁਰਤੇਜ ਹੈ, ਉਹਦੇ ਹਾਲਾਤ ਠੀਕ ਹੈ, ਇਸ ਟਾਈਮ ਸਟੇਬਲ ਹੈ ਪੇਸ਼ੈਂਟ।
ਠੀਕ ਹੈ। ਇਹਨਾਂ ਪਿਤਾ ਜੀ ਦਾ ਨਾਮ ਵੀ, ਕੋਈ ਪਿੰਡ ਦਾ, ਦੂਜੇ ਦਾ ਨਾਮ ਜੀ?
ਹਾਂਜੀ, ਜਿਹੜਾ ਗੁਰਤੇਜ ਹੈ ਉਹ ਆਪਣੇ ਬਹਾਦਰ ਖੇੜਾ ਦਾ ਹੈ, ਔਰ ਦੂਸਰਾ ਜਿਹੜਾ ਸੰਜੂ ਹੈ ਉਹ ਆਪਣੇ ਢਾਬਾ ਕੋਕਰੀਆਂ ਤੋਂ ਹੈ।
ਠੀਕ ਹੈ ਜੀ। ਤੇ ਹੁਣ ਹਾਲਾਤ ਕੀ ਹੈ, ਰੈਫਰ ਦੇ ਆ ਦੂਜੇ ਦੇ?
ਹਾਂਜੀ।
ਠੀਕ ਹੈ ਜੀ।
ਨਹੀਂ ਨਹੀਂ, ਉਹ ਠੀਕ ਹੈ, ਬਿਲਕੁਲ ਸਟੇਬਲ ਹੈ।
ਠੀਕ ਹੈ, ਓਕੇ, thank you.
ਹਾਂਜੀ।